ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਵਿਚਾਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਤੇ ਵਿਚਾਰ ਆਈ ਭਈ ਕਿਵੇਂ ਮਨੁੱਖ ਨਾ ਸ਼ੁਰੂਆਤ ਤੋਂ ਜਿਉਂ ਤੋਂ ਸੁਰਤ ਸੰਭਾਲਦਾ ਆ, ਬਸ ਆਪਣੇ ਨਾ ਦੁਨਿਆਵੀ ਪਦਾਰਥ ਇਕੱਠੇ ਕਰਨ ਦੇ, ਰੋਟੀ ਦੇ ਆਹਰ ਵਿੱਚ ਲੱਗ ਜਾਂਦਾ। ਤੇ ਲੇਕਿਨ ਗੁਰਬਾਣੀ ਇਸ ਗੱਲ ਨੂੰ ਕੰਡੈਮ ਕਰਦਿਆਂ ਹੋਇਆਂ ਕਹਿੰਦੀ ਆ ਵੀ ਗੁਰਮੁਖਾ, ਜਿਹੜੀ ਪਰਾਲਬਧ ਦੇ ਅਨੁਸਾਰ ਨਾ ਤੇਰੀ ਵਿੱਧ ਬਣੀ ਹੋਈ ਆ, ਜਿਹੜੀ ਤੇਰੀ ਪਰਾਲਬਧ ਆ, ਜੋ ਤੈਨੂੰ ਮਿਲਣਾ ਆ, ਉਹ ਤੈਨੂੰ ਮਿਲ ਹੀ ਜਾਣਾ, ਉਹਦੀ ਵਿੱਧ ਆਟੋਮੈਟਿਕਲੀ ਬਣਦੀ ਚਲੇ ਜਾਣੀ ਆ। ਪਰ ਬੰਦਾ ਨਾ ਉਹਨੂੰ ਆਪਣੇ ਆਪ ਵਿੱਚ ਇਨਵੋਲਵ ਹੋ ਕੇ ਤਾਂ ਉਹ ਕਰਤਾ ਆਪਣੇ ਆਪ ਨੂੰ ਮੰਨ ਕੇ ਬਹਿ ਜਾਂਦਾ ਵੀ ਮੈਂ ਕੀਤਾ ਤਾਂ ਹੋਇਆ। ਜੇ ਬਾਹਰਲੇ ਮੁਲਕ ਜਾਂਦੇ ਜਾਂ ਦੁਨੀਆ ਦੇ ਕਿਤੇ ਵੀ ਜਾਂਦੇ ਆ ਨਾ, ਤੇ ਕਈ ਇੱਦਾਂ ਦੇ ਦੇਖੀਦੇ ਆ, ਉਹ ਇੱਥੇ ਇੰਡੀਆ ਵਿੱਚ ਬੈਠੇ ਹੋਏ ਹੀ ਕਰੋੜਾਂ ਰੁਪਈਆ ਕਮਾਈ ਜਾਂਦੇ ਆ, ਤੇ ਕਈ ਇੱਦਾਂ ਦੇ ਦੇਖੀਦੇ ਆ ਵੀ ਜਿਹੜੇ ਬਾਹਰਲਿਆਂ ਮੁਲਕਾਂ ਵਿੱਚ ਕਰੋੜਾਂ ਰੁਪਈਆ, ਲੱਖਾਂ ਰੁਪਈਆ ਲਾ ਕੇ ਜਾਣ ਦੇ ਬਾਵਜੂਦ ਵੀ ਕਰਜ਼ਾਈ ਹੋ ਕੇ ਵਾਪਸ ਆ ਜਾਂਦੇ ਆ। ਇਹ ਸਾਰਾ ਪਰਾਲਬਧ ਹੋਇਆ, ਇਹ ਸਾਰੀ ਪਰਾਲਬਧ, ਮਨੁੱਖ ਦੇ ਹੱਥ ਵਿੱਚ ਕੁਝ ਨਹੀਂ। ਮਹਾਰਾਜ ਕਹਿੰਦੇ, ਆਪਨ ਲੀਆ ਜੇ ਮਿਲੈ ਸਭ ਕੋ ਭਾਗਠ ਹੋਏ, ਕਰਮਾਂ ਉੱਪਰ ਨਿਬੜੇ ਜੇ ਲੋਚੇ ਸਭ ਕੋਇ। ਉਹ ਭਾਈ, ਨਿਬੇੜਾ ਤੇਰੇ ਕਰਮਾਂ ਤੇ ਹੋਣਾ ਆ। ਤੇ ਜੋ ਉੱਦਾਂ ਬੰਦਾ ਮਨੁੱਖ ਭਾਵੇਂ ਜਿੰਨਾ ਮਰਜ਼ੀ ਲੋਚੀ ਜਾਵੇ, ਭਾਵ ਉਹ ਤਾਂ ਹਰੇਕ ਬੰਦਾ ਹੀ ਚਾਹੁੰਦਾ ਵੀ ਮੈਂ ਮਾਲਾ ਮਾਲ ਹੋ ਜਾਵਾਂ, ਮੈਂ ਧਨਾਢ ਹੋ ਜਾਵਾਂ, ਪਰ ਆਪਣਾ ਲਿਆਇਆ ਮਿਲਦਾ ਨਹੀਂ ਨਾ ਕਿਸੇ ਨੂੰ ਵੀ। ਤੇ ਮਹਾਰਾਜ ਕਹਿੰਦੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਇਹ। ਆਖਣ ਲੱਗੇ, ਗੁਰਮੁਖਾ, ਜਿਹੜਾ ਤੇਰੀ ਕਿਰਤ ਆ ਨਾ, ਕੀਤੀ ਹੋਈ ਪੁਰਾਣੀ ਕਿਰਤ ਆ, ਤੇ ਉਹ ਜਿਵੇਂ ਨੱਕ ਦੇ ਵਿੱਚ ਉਸ ਪਰਮਾਤਮਾ ਦੇ ਹੁਕਮ ਦੀ ਨੱਥ ਪਈ ਹੋਈ ਆ, ਜਿਵੇਂ ਕਿਸੇ ਡੰਗਰ ਦੇ ਨੱਥ ਪਈ ਹੋਵੇ ਤੇ ਰੱਸਾ ਮਾਲਕ ਨੇ ਫੜਿਆ ਹੋਵੇ ਨਾ, ਬੰਦਾ ਦੂਰ ਖੜ੍ਹਾ ਹੋਵੇ ਰੱਸਾ ਫੜ ਕੇ ਤੇ ਉਹ ਡੰਗਰ ਚੁਗਦਾ ਹੋਵੇ ਵੱਟ ਤੇ, ਤਾਂ ਉਹ ਕਹੇ ਵੀ ਡੰਗਰ ਸੋਚੀ ਜਾਵੇ ਵੀ ਮੈਂ ਆਪਣੀ ਮਰਜ਼ੀ ਨਾਲ ਚੁਗ ਰਿਹਾ ਇੱਥੇ, ਤਾਂ ਉਹ ਉਹਦਾ ਵਹਿਮ ਆ। ਕਿਉਂ? ਕਿਉਂਕਿ ਉਹਦੀ ਨੱਥ ਦਾ ਰੱਸਾ ਜਿਹੜਾ ਉਹ ਤਾਂ ਮਾਲਕ ਨੇ ਫੜਿਆ ਹੋਇਆ। ਜਿੱਲੇ ਉਹਦਾ ਦਿਲ ਕਰੂਗਾ ਉਹਨੇ ਤੁਣਕਾ ਮਾਰਨਾ, ਤਾਂ ਨਾ ਚਾਹੁੰਦਿਆਂ ਹੋਇਆਂ ਵੀ ਡੰਗਰ ਨੂੰ ਉੱਥੋਂ ਖਾਣੋਂ ਹਟਣਾ ਪੈਣਾ। ਤੇ ਉਹਦੀ ਮਰਜ਼ੀ ਨਾਲ, ਆਪਣੀ ਮਰਜ਼ੀ ਨਾਲ ਨਹੀਂ ਚੁਗ ਰਿਹਾ, ਪਰ ਉਹ ਡੰਗਰ ਸਮਝਦਾ ਵੀ ਮੈਂ ਆਪਣੀ ਮਰਜ਼ੀ ਨਾਲ ਚੁਗ ਰਿਹਾ। ਬਸ ਇਹੋ ਹਾਲ ਸਾਡਾ। ਮਹਾਰਾਜ ਕਹਿੰਦੇ, ਗੁਰਮੁਖਾ, ਹੋਣਾ ਉਹੀ ਆ ਜੋ ਪਰਮਾਤਮਾ ਚਾਹੁੰਦਾ ਆ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ। ਸੱਚ ਤਾਂ ਇਹ ਆ ਵੀ ਜਿੱਥੇ ਦਾਣੇ ਖਿਲਾਰੇ ਹੋਏ ਆ ਨਾ, ਉੱਥੇ ਚੁਗਣੇ ਹੀ ਆ, ਔਰ ਚੁਗਣ ਨੂੰ ਉਹਨੇ ਆਪਣੀ ਤੈਨੂੰ ਰੱਸੇ ਦੀ ਢਿੱਲ ਦੇ ਦੇਣੀ ਆ, ਤੈਨੂੰ ਵਿੱਧ ਬਣਾ ਕੇ ਆਪੇ ਹੀ ਲੈ ਜਾਣਾ ਉੱਥੇ। ਪਰ ਮਨੁੱਖ ਸੋਚਦਾ ਵੀ ਮੈਂ ਲੰਬੜਦਾਰ ਨੂੰ ਮਿਲਿਆ, ਮੈਂ ਫਲਾਨੇ ਨੂੰ ਮਿਲਿਆ, ਮੈਂ ਉੱਦਾਂ ਕੀਤੀ, ਮੈਂ ਫਲਾਨੇ ਏਜੰਟ ਕੋਲ ਗਿਆ, ਬੜੀ ਨੱਠ ਭੱਜ ਕੀਤੀ। ਨਾ ਭਾਊ ਨਾ, ਤੂੰ ਕੁਝ ਨਹੀਂ ਕੀਤਾ। ਬਸ ਤੈਨੂੰ ਇੱਕ ਨਿਮਿਤ ਬਣਾਇਆ ਉਹ ਪਰਮਾਤਮਾ ਨੇ ਤੈਨੂੰ। ਜਿੱਦਾਂ ਮੇਲਾ ਦੇਖਦਿਆਂ ਹੋਇਆਂ ਬੱਚਾ ਉਂਗਲੀ ਫੜਦਾ ਨਾ ਪਿਓ ਦੀ, ਤੇ ਉਹ ਬੱਚਾ ਸਹੀ ਕਹੀ ਜਾਵੇ, ਸੋਚੀ ਜਾਵੇ ਵੀ ਮੈਂ ਮੇਲਾ ਦੇਖ ਰਿਹਾ। ਨਹੀਂ, ਉਹ ਪਿਤਾ ਤੈਨੂੰ ਮੇਲਾ ਦਿਖਾ ਰਿਹਾ, ਤੂੰ ਦੇਖ ਨਹੀਂ ਰਿਹਾ, ਪਿਤਾ ਦਿਖਾ ਰਿਹਾ। ਪਿਤਾ ਦਾ ਜਿੱਲੇ ਦਿਲ ਕਰੂਗਾ ਤੈਨੂੰ ਉਸੇ ਵੇਲੇ ਮੋੜ ਕੇ ਘਰ ਨੂੰ ਲੈ ਆਊਗਾ।
ਸੋ ਮਹਾਰਾਜ ਕਹਿੰਦੇ ਭਾਈ ਇਹ ਤੇਰੇ ਕੀਤਿਆਂ ਨਹੀਂ ਹੋ ਰਿਹਾ, ਉਹ ਪ੍ਰਮਾਤਮਾ ਕਰ ਰਿਹਾ ਆ, ਉਹੀ ਹੀ ਹੋ ਰਿਹਾ। ਤੇ ਮੇਰੇ ਧੰਨਾ ਜੀ ਦਾ ਜਿਹੜਾ ਸ਼ਬਦ ਉਹ ਮੇਰੇ ਮਨ ਵਿੱਚ ਆ ਗਿਆ। ਧੰਨਾ ਜੀ ਆਖਣ ਲੱਗੇ, ਭਗਤ ਧੰਨਾ ਜੀ ਦਾ ਬਚਨ ਹੈ, ਆਖਣ ਲੱਗੇ, ਰੇ ਚਿੱਤ ਚੇਤਸ ਕੀਨੇ ਦਿਆਲ ਦਮੋਦਰ ਬਿਬਿ ਨਾ ਜਾਣਸ ਕੋਏ, ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਏ। ਆਖਣ ਲੱਗੇ, ਹੇ ਮੇਰਿਆ ਮਨਾ, ਤੂੰ ਉਸ ਵਾਹਿਗੁਰੂ ਨੂੰ, ਉਸ ਵਿਧੀ ਦਾ ਵਿਧਾਨ ਬਣਾਉਣ ਵਾਲੇ ਨੂੰ, ਉਹਨੂੰ ਕਿਉਂ ਨਹੀਂ ਚੇਤੇ ਕਰਦਾ? ਤੂੰ ਉਹਦੇ ਨਾਲ ਕਿਉਂ ਨਹੀਂ, ਉਹਦੇ ਸਿਮਰਨ ਵਿੱਚ ਕਿਉਂ ਨਹੀਂ ਜੁੜਦਾ? ਤੂੰ ਇੰਨਾ ਨੱਠ ਭੱਜ ਕਰੀ ਜਾਂਦਾ। ਉਹ ਨੱਠ ਭੱਜ ਕੀਤੀ ਹੋਈ ਵੀ ਤੇਰੀ ਨਾ ਸਫਲ ਓਨੀ ਨਹੀਂ ਹੋਣਾ, ਤੈਨੂੰ ਉਹਦਾ ਫਲ ਓਨਾ ਹੀ ਮਿਲਣਾ ਹੈ ਜਿੰਨਾ ਤੇਰੀ ਪਰਾਲਬਧ ਵਿੱਚ ਹੋਇਆ। ਚਾਹੇ ਸਾਰੀ ਦਿਨ ਦਿਹਾੜੀ ਟੁੱਟ ਕੇ ਮਰ ਜਾ, ਪਰ ਮਿਲਣਾ ਤੈਨੂੰ ਓਨਾ ਹੀ ਆ। ਹਾਂ, ਕਈਆਂ ਨੂੰ ਥੋੜ੍ਹੀ ਜਿਹੀ ਮਿਹਨਤ ਕਰਕੇ ਮਾਲਾ ਮਾਲ ਹੋ ਜਾਂਦੇ ਆ, ਕਈ ਹੱਡ ਭੰਨਵੀਂ ਮਿਹਨਤ ਕਰਨ ਦੇ ਬਾਵਜੂਦ ਵੀ ਰੋਟੀ ਪਾਣੀ ਤੋਂ ਆਤੁਰ ਰਹਿੰਦੇ ਆ। ਇਹ ਸਾਰੀ ਉਹਦੀ ਖੇਡ ਆ, ਉਹਦੀ ਖੇਡ ਆ, ਉਹ ਸਾਰਿਆਂ ਵਿੱਚ ਉਹ ਆਪ ਵਰਤਦਾ। ਧੰਨਾ ਜੀ ਕਹਿੰਦੇ, ਰੇ ਚਿੱਤ, ਏ ਮੇਰੇ ਮਨ, ਰੇ ਚਿੱਤ ਚੇਤਸ ਕੀਨੇ ਦਿਆਲ ਦਮੋਦਰ ਬਿਬਿ ਨਾ, ਤੂੰ ਉਸ ਦਇਆ ਦੇ ਘਰ ਪਰਮਾਤਮਾ ਨੂੰ, ਜਿਹੜਾ ਸਾਰਿਆਂ ਤੇ ਦਇਆ ਕਰਨ ਵਾਲਾ ਆ, ਤੂੰ ਉਹਨੂੰ ਕਿਉਂ ਨਹੀਂ ਚੇਤੇ ਕਰਦਾ? ਤੂੰ ਉਹਨੂੰ ਭੁਲਾ ਕੇ ਤਾਂ ਆ ਬਸ ਪਦਾਰਥਾਂ ਮਗਰ ਭੱਜਾ ਫਿਰਦਾ। ਤੇ ਆਖਣ ਲੱਗੇ, ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਏ। ਭਾਈ ਤੂੰ ਜਿੰਨਾ ਮਰਜ਼ੀ ਖੰਡਾਂ ਬ੍ਰਹਮੰਡਾਂ 'ਚ, ਜਿਹੜੇ ਮਰਜ਼ੀ ਮੁਲਕਾਂ ਵਿੱਚ ਨੱਠ ਭੱਜ ਕਰ ਲਾ, ਹੋਣਾ ਉਹੀ ਆ ਜੋ ਉਸ ਪਰਮਾਤਮਾ ਨੂੰ ਮਨਜ਼ੂਰ ਹੋਇਆ। ਤੇਰੇ ਕੀਤਿਆਂ ਕੱਖ ਨਹੀਂ। ਹਾਂ, ਤੂੰ ਕ੍ਰੈਡਿਟ ਤੂੰ ਲੈਨਾ ਆਪਣੇ ਆਪ ਨੂੰ ਕਰਤਾ ਬਣਾ ਕੇ, ਬਸ ਉੱਥੋਂ ਹੀ ਧੋਖਾ ਖਾ ਜਾਂਦਾ। ਤੇ ਮਹਾਰਾਜ ਆਖਣ ਲੱਗੇ, ਧੰਨਾ ਜੀ ਕਹਿੰਦੇ, ਦੇਖੋ ਭਾਈ, ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ 10 ਦੁਆਰਾ, ਦੇ ਆਹਾਰ ਅਗਨ ਮੈਂ ਰਾਖੇ ਐਸਾ ਖਸਮ ਹਮਾਰਾ। ਉਹ ਕਹਿੰਦੇ, ਗੁਰਮੁਖ ਪਿਆਰਿਆ, ਹੁਣ ਤੈਨੂੰ ਮਾਤਾ ਦੇ ਗਰਭ ਦੇ ਵਿੱਚ, ਉਦਰ ਦੇ ਵਿੱਚ, ਤੈਨੂੰ ਪਾਣੀ ਦੇ ਵਿੱਚ ਉਹਨੇ 10 ਮਹੀਨੇ ਰੱਖਿਆ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ, ਤੇਰਾ ਸਰੀਰ ਬਣਾਇਆ, ਤੇਰੀ ਰਚਨਾ ਕੀਤੀ ਉਹਨੇ ਮਾਤਾ ਦੇ ਗਰਭ ਦੇ ਵਿੱਚ, ਤੇ 10 ਦੁਆਰਿਆਂ ਵਾਲਾ ਤੇਰਾ ਆਹ ਸਰੀਰ ਰਚ ਦਿੱਤਾ। 10 ਦੁਆਰੇ ਮਤਲਬ ਦੋ ਨੱਕ ਦੀਆਂ, ਦੋ ਨਾਸਾਂ, ਦੋ ਅੱਖਾਂ, ਦੋ ਕੰਨ, ਇੱਕ ਮੂੰਹ ਤੇ ਦੋ ਮਲ ਮੂਤਰ ਦੇ ਰਸਤੇ, ਤੇ ਇੱਕ ਉਹ 10ਵਾਂ ਦੁਆਰ ਜਿਹੜਾ ਗੁਪਤ ਵਾ। ਤੇ ਮਹਾਰਾਜ ਕਹਿੰਦੇ, 10 ਦੁਆਰਿਆਂ ਵਾਲਾ ਤੇਰਾ ਇਹ ਸਰੀਰ ਬਣਾਇਆ। ਤੇ ਕਹਿੰਦੇ, ਦੇ ਆਹਾਰ ਅਗਨ ਮੈਂ ਰਾਖੇ ਐਸਾ ਖਸਮ ਹਮਾਰਾ। ਹੁਣ ਵਿੱਚ ਜਠਰ ਅਗਨੀ ਆ, ਮਾਤਾ ਜਿੰਨਾ ਮਰਜ਼ੀ ਕਰੜੇ ਤੋਂ ਕਰੜਾ ਭੋਜਨ ਖਾ ਲਵੇ, ਦੇਖੋ ਉਹ ਅੰਦਰ ਜਾਂਦਿਆਂ ਹੀ ਪਚ ਜਾਂਦਾ, ਅੰਦਰ ਇੰਨੀ ਹੀਟ ਵਾ, 98.44 ਹੀਟ ਹੈ। ਪਰ ਦੇਖੋ ਤਾਂ ਵੀ ਮਹਾਰਾਜ ਕਹਿੰਦੇ ਤੈਨੂੰ ਇੱਕ ਮਾਸ ਦਾ ਇੰਨਾ ਨਰਮ ਜਿਹਾ ਲੋਥੜਾ, ਉਹ ਕਦੇ ਨਹੀਂ ਹਜਮ ਹੋਇਆ ਮਾਂ ਨੂੰ। ਦੇਖੋ ਵਾਹਿਗੁਰੂ ਇੰਨਾ ਕਰੜਾ ਭੋਜਨ ਖਾਧਾ ਜਿੰਨਾ ਮਰਜ਼ੀ, ਉਹ ਹਜਮ ਹੋ ਜਾਂਦਾ, ਪਰ ਇੱਕ ਮਾਸ ਦਾ ਲੋਥੜਾ ਉਸੇ ਢਿੱਡ ਦੇ ਵਿੱਚ ਪਿਆ ਹੁੰਦਾ, ਜਿੰਨੀ ਮਰਜ਼ੀ ਭੁੱਖ ਲੱਗ ਜਾਏ, ਉਹ ਹਜਮ ਨਹੀਂ ਹੁੰਦਾ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ 10 ਦੁਆਰਾ, ਦੇ ਆਹਾਰ ਅਗਨ ਮੈਂ ਰਾਖੇ ਐਸਾ ਖਸਮ ਹਮਾਰਾ। ਕਹਿੰਦੇ ਸਾਡਾ ਮਾਲਕ ਪ੍ਰਭੂ ਐਸਾ ਆ ਜਿਹਨੂੰ ਤੂੰ ਭੁੱਲੀ ਫਿਰਦਾ, ਤੂੰ ਜਿਹਨੂੰ ਚੇਤੇ ਨਹੀਂ ਕਰ ਰਿਹਾ, ਤੂੰ ਉਹਨੂੰ ਚੇਤੇ ਕਰ। ਆਖਣ ਲੱਗੇ, ਫਿਰ ਬਹੁਤ ਹੀ ਵਧੀਆ ਉਦਾਹਰਣੀਆਂ ਦਿੰਦੇ ਨੇ, ਉਦਾਹਰਨ ਦਿੰਦੇ ਨੇ। ਅਗਲੀ ਇੱਕ ਮਾਤਾ ਦੇ ਉਦਰ ਵਾਲੀ ਉਦਾਹਰਨ ਦਿੱਤੀ, ਜਿੱਥੇ ਕਹਿੰਦੇ ਮਾਤ ਗਰਭ ਮੈਂ ਆਪਨ ਸਿਮਰਨ ਦੇ। ਮਹਾਰਾਜ ਕਹਿੰਦੇ ਨਾ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਣ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਹੇ ਵਾਹਿਗੁਰੂ ਜੀਓ, ਮਾਤਾ ਦੇ ਉਦਰ ਦੇ ਵਿੱਚ ਵੀ ਅੱਗ ਸੀਗੀ, ਤੂੰ ਉਸ ਅੱਗ ਦੇ ਵਿੱਚੋਂ ਤੂੰ ਸਾਨੂੰ ਬਚਾ ਲਿਆ, ਆਪਣਾ ਸਿਮਰਨ ਦੇ ਕੇ, ਆਪਣੇ ਭਜਨ ਬੰਦਗੀ ਵਿੱਚ ਜੋੜ ਕੇ, ਆਪਣੀ ਸਿਫਤ ਸਲਾਹ ਵਿੱਚ ਜੋੜ ਕੇ ਸਾਨੂੰ ਠੰਡਾ ਕਰੀ ਰੱਖਿਆ। ਉੱਥੇ ਅੱਗ ਨੇ ਸਾਨੂੰ ਸਾੜਿਆ ਨਹੀਂ, ਤੇਰੀ ਸਿਫਤ ਸਲਾਹ ਕਰਕੇ, ਤੇਰੇ ਨਾਮ ਕਰਕੇ। ਹੁਣ ਵਾਹਿਗੁਰੂ ਜੀਓ, ਜਿਸਲੇ ਬਾਹਰ ਆਏ ਆ ਤਾਂ ਦੁਨੀਆ ਵਿੱਚ ਵੀ ਆ ਵਿਕਾਰਾਂ ਦੀਆਂ ਇੰਨੀਆਂ ਇਹੋ ਹੀ ਅੱਗਾਂ ਦੀ ਸੇਕ ਪੈ ਰਿਹਾ, ਵਿਕਾਰਾਂ ਦਾ ਸੇਕ। ਤੂੰ ਸਾਨੂੰ ਇੱਥੇ ਵੀ ਪਾਵਕ ਸਾਗਰ ਅਥਾਹ ਲਹਿਰ ਮੈਂ, ਅਥਾਹ ਲਹਿਰਾਂ ਆਉਂਦੀਆਂ, ਲਹਿਰਾਂ ਚੱਲਦੀਆਂ ਇਸ ਸੰਸਾਰ ਸਰੋਵਰ ਦੇ ਵਿੱਚ, ਭਿਆਨਕ ਸੰਸਾਰ ਸਰੋਵਰ ਦੇ ਵਿੱਚ ਵਿਕਾਰਾਂ ਦੀਆਂ। ਤੂੰ ਇੱਥੇ ਵੀ ਸਾਨੂੰ ਉੱਦਾਂ ਹੀ ਬਚਾ ਲਾ ਜਿੱਦਾਂ ਨਾਮ ਦੀ ਦਾਤ ਦੇ ਕੇ ਉੱਥੇ ਬਚਾਇਆ ਮਾਤਾ ਦੇ ਉਦਰ ਦੇ ਵਿੱਚ। ਤੇ ਮਹਾਰਾਜ ਆਖਣ ਲੱਗੇ, ਅੱਗੇ ਦੂਸਰੀ ਉਦਾਹਰਨ ਦਿੰਦੇ, ਕਹਿੰਦੇ, ਕੁੰਮੀ ਜਲ ਮੈਂ ਤਨ ਤਿਸ ਬਾਹਰ ਪੰਕ ਕੀਰਤਨ ਨਾਹੇ, ਪੂਰਨ ਪਰਮਾਨੰਦ ਮਨੋਹਰ ਦੇਖ ਸਮਝ ਮਨ ਮਾਹੇ। ਆਖਣ ਲੱਗੇ, ਦੇਖੋ ਜਿਹੜੀ ਕੱਛੂ ਕੁੰਮੀ ਹੁੰਦੀ ਆ ਨਾ, ਹਰ ਜਾਨਵਰ ਜਿਹੜਾ ਪੰਛੀ ਆ, ਉਹ ਆਂਡੇ ਦੇਣ ਵਾਲਾ, ਉਹ ਆਂਡਿਆਂ ਦੇ ਉੱਤੇ ਬਹਿ ਕੇ ਆਂਡੇ ਪਕਾਉਂਦਾ ਤੇ ਵਿੱਚੋਂ ਬੱਚੇ ਕੱਢਦਾ। ਤਾਂ ਫੇਰ ਉਹਨੂੰ ਜਿਸਲੇ ਬੱਚੇ ਨਿਕਲ ਪੈਂਦੇ ਆ ਤਾਂ ਉਹਨੂੰ ਉੱਡ ਕੇ ਜਾ ਕੇ ਤਾਂ ਸੁੰਡੀਆਂ ਆਦਿਕ ਉਹਨਾਂ ਦਾ ਭੋਜਨ ਵਾ ਜਿਹੜਾ ਉਹਨਾਂ ਦੇ ਮੂੰਹ ਵਿੱਚ ਪਾਉਂਦਾ ਲਿਆ ਕੇ, ਤਾਂ ਬੱਚਿਆਂ ਨੂੰ ਪਾਲਦਾ ਆ। ਜਿਹੜੇ ਥਣਾਂ ਵਾਲੇ ਪਸ਼ੂ ਹੁੰਦੇ ਆ ਜਾਂ ਆਪਣੇ ਮਨੁੱਖ ਮਾਤਰ ਵਾ, ਇਹਨਾਂ ਦੇ ਜਿਹੜੇ ਬੱਚਾ ਪੈਦਾ ਹੁੰਦਾ ਤਾਂ ਉਹ ਖੂਨ ਨੂੰ ਦੁੱਧ ਬਣਾ ਕੇ ਮੇਰਾ ਪਰਮਾਤਮਾ ਛਾਤੀਆਂ ਵਿੱਚ ਪਾ ਦਿੰਦਾ ਤੇ ਬੱਚਾ ਛਾਤੀਆਂ ਵਾਲਾ ਦੁੱਧ ਚੁੰਘ ਕੇ ਤਾਂ ਉਹ ਆਪਣਾ ਜੀਵਨ ਵੱਡਾ ਵਧਾਉਂਦਾ, ਜਾਣੀ ਗੁਜ਼ਾਰਾ ਕਰਦਾ, ਆਪਣਾ ਜੀਵਨ ਚਾਲੂ ਰੱਖਦਾ। ਜਿਸ ਵੇਲੇ ਬੱਚੇ ਦੇ ਮੂੰਹ ਵਿੱਚ ਦੰਦ ਆ ਜਾਂਦੇ ਆ ਤਾਂ ਉੱਧਰੋਂ ਦੁੱਧ ਸੁੱਕ ਜਾਂਦਾ। ਕਿਉਂ? ਪਰਮਾਤਮਾ ਨੂੰ ਪਤਾ ਆ ਵੀ ਹੁਣ ਦੰਦ ਆ ਗਏ, ਹੁਣ ਜੋ ਮਰਜ਼ੀ ਖਾ, ਇਹਨੇ ਲੱਕੜ ਲੋਹਾ ਸਭ ਚੱਬ ਜਾਊਗਾ, ਹੁਣ ਭੁੱਖਾ ਨਹੀਂ ਮਰਦਾ ਇਹ। ਉਦੋਂ ਦੁੱਧ ਸੁੱਕ ਜਾਂਦਾ, ਦੰਦ ਦੇ ਦਿੰਦਾ ਪਰਮਾਤਮਾ। ਇਹ ਸਾਰੇ ਪ੍ਰਬੰਧ ਉਹਨੇ ਕੀਤੇ ਹੋਏ ਨੇ। ਕਹਿੰਦੇ ਤੂੰ ਕਾਹਦੇ ਇੰਨਾ ਭੱਜਾ ਨੱਸਾ ਫਿਰਦਾ? ਜੇ ਉਹ ਇੱਦਾਂ ਪਾਲ ਸਕਦਾ, ਮਾਤਾ ਦੇ ਉਦਰ ਦੇ ਵਿੱਚ ਵੀ ਬੱਚੇ ਨੂੰ ਪਾਲਦਾ, ਤੇ ਬਾਹਰ ਨਾ ਤੈਨੂੰ ਪਾਲੂਗਾ? ਬਸ ਤੇਰਾ ਕੰਮ ਆ, ਤੂੰ ਉਹਦੇ ਹੁਕਮ ਵਿੱਚ ਚੱਲ, ਜਿਵੇਂ ਰੱਖਦਾ ਉਵੇਂ ਰਹਿ, ਸ਼ੁਕਰਾਨਾ ਕਰ ਹਰ ਵਕਤ। ਆਖਣ ਲੱਗੇ, ਹੁਣ ਜਿਹੜੇ ਪੰਛੀ ਆ ਉਹ ਉੱਡ ਕੇ ਜਾ ਕੇ ਬੱਚਿਆਂ ਨੂੰ ਆਪਣਾ ਭੋਜਨ ਲਿਆ ਕੇ ਖਿਲਾ ਸਕਦੇ ਆ, ਛੋਟੇ ਬੱਚਿਆਂ ਨੂੰ, ਤਾਂ ਜਿਹੜੇ ਥਣਾਂ ਵਾਲੇ ਪਸ਼ੂ ਆ ਉਹ ਦੁੱਧ ਚੁੰਘਾ ਸਕਦੇ ਆ। ਪਰ ਉਦਾਹਰਨ ਦੇ ਕੇ ਕਹਿੰਦੇ, ਕੁੰਮੀ ਜਲ ਮੈਂ ਤਨ ਤਿਸ ਬਾਹਰ ਪੰਕ ਕੀਰਤਨ ਨਾਹੇ। ਹੁਣ ਜਿਹੜੀ ਕੱਛੂ ਕੁੰਮੀ ਹੁੰਦੀ ਆ ਉਹ ਪਾਣੀ ਵਿੱਚ ਰਹਿੰਦੀ ਆ ਤੇ ਉਹਦੇ ਆਂਡੇ ਜਿਹੜੇ ਉਹ ਬਾਹਰ ਰੇਤਾ ਵਿੱਚ ਦਿੱਤੇ ਹੁੰਦੇ ਟੋਆ ਪੱਟ ਕੇ, ਤੇ ਟੋਆ ਪੱਟ ਕੇ ਆਂਡੇ ਦੇ ਕੇ ਉੱਤੇ ਮਿੱਟੀ ਪਾ ਦਿੰਦੀ ਆ। ਤਾਂ ਦੇਖੋ ਕੁਦਰਤ ਦਾ ਵਿਧਾਨ, ਉਹ ਪਾਣੀ ਵਿੱਚ ਰਹਿ ਕੇ ਤਾਂ ਧਿਆਨ ਲਾਉਂਦੀ ਆ ਆਪਣੇ ਆਂਡਿਆਂ 'ਚ। ਵਾਹਿਗੁਰੂ, ਵਾਹਿਗੁਰੂ। ਕੱਛੂ ਕੁੰਮੀ ਪਾਣੀ ਵਿੱਚ ਰਹਿ ਕੇ ਆਪਣੇ ਆਂਡਿਆਂ ਵੱਲ ਧਿਆਨ ਲਾ ਕੇ ਉਹ ਧਿਆਨ ਨਾਲ ਆਂਡੇ ਪਕਾਉਂਦੀ ਆ, ਆਪਣੇ ਬੱਚਿਆਂ ਦਾ, ਆਂਡਿਆਂ ਦਾ ਧਿਆਨ ਧਰਦੀ ਆ ਮਨ ਦੇ ਵਿੱਚ। ਤਾਂ ਉਹ ਸੁਰਤ ਨਾਲ ਹੀ, ਉਹ ਧਿਆਨ ਧਰਨ ਨਾਲ ਹੀ ਉਹ ਆਂਡੇ ਪੱਕ ਕੇ ਉਹਨਾਂ ਵਿੱਚੋਂ ਬੱਚੇ ਨਿਕਲਦੇ ਨੇ। ਤਾਂ ਫਿਰ ਹੁਣ ਮਹਾਰਾਜ ਕਹਿੰਦੇ, ਗੁਰਮੁਖੋ, ਹੇ ਭਾਈ, ਭਈ ਕੁੰਮੀ ਜਲ ਮੈਂ ਤਨ ਤਿਸ ਬਾਹਰ ਪੰਖ ਕੀਰਤਨ ਨਾਹੇ। ਹੁਣ ਨਾ ਹੀ ਜਿਹੜੀ ਕੁਛ ਕੱਛੂ ਕੁੰਮੀ ਨੂੰ ਥਣ ਆ ਵੀ ਜਿਹਦੇ ਨਾਲ ਦੁੱਧ ਚੁੰਘਾ ਦੇਵੇ ਆਪਣੇ ਬੱਚਿਆਂ ਨੂੰ, ਤੇ ਨਾ ਹੀ ਉਹਨੂੰ ਕੋਈ ਖੰਭ ਲੱਗੇ ਹੋਏ ਆ ਜਿਹੜਾ ਉੱਡ ਕੇ ਜਾ ਕੇ ਕੋਈ ਸੁੰਡੀ ਆਦਿਕ ਲਿਆ ਕੇ ਕੋਈ ਖਾਣਾ ਪੰਛੀਆਂ ਵਾਂਗੂ ਖਿਲਾ ਦੇਵੇ। ਆਖਣ ਲੱਗੇ, ਫਿਰ ਉਹਨਾਂ ਨੂੰ ਵੀ ਤਾਂ ਪਾਲਦਾ ਨਾ ਪਰਮਾਤਮਾ।
ਪੂਰਨ ਪਰਮਾਨੰਦ ਮਨੋਹਰ, ਉਹ ਮਨ ਨੂੰ ਮੋਹ ਲੈਣ ਵਾਲਾ, ਹਰ ਥਾਂ ਦੇ ਉੱਤੇ ਵਿਆਪਕ ਜਿਹੜਾ ਪਰਿਪੂਰਨ ਪਰਮਾਤਮਾ ਆ, ਉਹ ਉਹਨਾਂ ਨੂੰ ਵੀ ਪਾਲਦਾ। ਉਹ ਉਹਨਾਂ ਨੂੰ ਕਿੱਦਾਂ ਪਾਲਦਾ? ਜਿੱਦਣ ਮੈਂ ਇੱਕ ਦਿਨ ਦੇਖਿਆ, ਮੇਰੇ ਪ੍ਰੈਕਟੀਕਲ ਮੈਂ ਦੇਖਿਆ, ਉੱਦਣ ਮੈਂ ਵਾਹ ਵਾਹ ਮਨ ਦੇ ਵਿੱਚੋਂ ਉਸ ਪਰਮਾਤਮਾ ਦੀ ਸਿਫਤ ਸਲਾਹ ਨਿਕਲੀ। ਦੇਖੋ, ਜੇ ਪੰਛੀਆਂ ਨੂੰ ਖੰਭ ਹੈਗੇ ਆ, ਪਤਾ ਪਰਮਾਤਮਾ ਨੂੰ ਵੀ ਇਹਨਾਂ ਦੇ ਮਾਂ ਬਾਪ ਨੇ ਬੱਚਿਆਂ ਨੂੰ ਪਾਲ ਲੈਣਾ ਆ, ਉਹ ਖੁਰਾਕ ਖਿਲਾ ਸਕਦੇ ਆ। ਜਿਹੜੇ ਥਣਾਂ ਵਾਲੇ ਆ, ਉਹਨਾਂ ਦਾ ਪਤਾ ਵੀ ਇਹਨਾਂ ਨੇ ਦੁੱਧ ਚੁੰਘਾ ਕੇ ਪਾਲ ਲੈਣਾ। ਪਰ ਜਿਹੜੀ ਕੱਛੂ ਕੁੰਮੀ ਆ, ਨਾ ਉਹਨੂੰ ਪਰ ਵਾ ਤੇ ਨਾ ਹੀ ਉਹਨੂੰ ਥਣ ਵਾ, ਤੇ ਉਹਦੇ ਬੱਚਿਆਂ ਦੀ ਪਰਵਰਿਸ਼ ਕਰਨ ਵਾਸਤੇ, ਕਿਉਂਕਿ ਇੱਕ ਤਾਂ ਸਲੋ ਮੋਸ਼ਨ ਹੁੰਦੇ ਆ, ਰੇਤਾ ਵਿੱਚੋਂ ਨਿਕਲਣਾ ਬਾਹਰ, ਕਿਉਂਕਿ ਡੂੰਘੇ ਆਂਡੇ ਹੁੰਦੇ ਆ, ਰੇਤਾ 'ਚ ਬੱਚੇ ਬਣਦੇ ਆ। ਤਾਂ ਜਿੱਲੇ ਬੱਚਾ ਬਣ ਕੇ ਆਂਡੇ 'ਚੋਂ ਬਾਹਰ ਆ ਜਾਂਦਾ, ਤਾਂ ਫਿਰ ਰੇਤਾ ਵਿੱਚੋਂ ਬਾਹਰ ਨਿਕਲਣਾ, ਫਿਰ ਰੇਤਾ ਵਿੱਚੋਂ ਬਾਹਰ ਨਿਕਲ ਕੇ ਫਿਰ ਉਹਨਾਂ ਨੇ ਆਪਣੀ ਮਾਂ ਜਿਹੜੀ ਪਾਣੀ ਵਿੱਚ ਹੁੰਦੀ, ਫਿਰ ਉਹਦੇ ਕੋਲ ਪਹੁੰਚਣਾ ਤੁਰ ਕੇ। ਉਹ ਵੀ ਦੂਰ ਹੁੰਦਾ ਆ ਵਾਹਵਾ, ਕਿੱਲੇ ਅੱਧਾ ਕਿੱਲੇ ਦੀ ਬਾਟ ਹੁੰਦੀ ਆ, ਪਾਣੀ ਤੋਂ ਦੂਰ ਹੁੰਦੀ ਆ ਰੇਤਾ ਜਿੱਥੇ। ਉਹ ਬੱਚਾ ਜਿੱਲੇ ਬਣਦਾ ਆ, ਮੈਂ ਆਪਣੀ ਅੱਖੀਂ ਦੇਖਿਆ ਵੀ ਉਹਦੇ ਨਾ ਹੇਠਲੇ ਪਾਸੇ ਜਿਹੜਾ ਢਿੱਡ ਦਾ ਥੱਲੜਾ ਪਾਸਾ ਹੁੰਦਾ, ਉਹ ਜਿਹੜੀ ਆਂਡੇ ਦੇ ਵਿੱਚ ਜਰਦੀ ਹੁੰਦੀ ਆ, ਉਹ ਜਰਦੀ ਦਾ ਇੰਨਾ ਕੁ ਹਿੱਸਾ ਜਿਹੜਾ ਚੁਆਨੀ ਜਿੰਨਾ ਹਿੱਸਾ ਆ ਨਾ ਜਰਦੀ ਦਾ, ਉਹ ਪਰਮਾਤਮਾ ਉਹਦੇ ਨਾੜੂਏ ਦੇ ਨਾਲ ਹੀ ਉਹ ਰਿਜ਼ਰਵ ਰੱਖਦਾ। ਇੰਨਾ ਕੁ ਹਿੱਸਾ ਉਹਨੂੰ ਵਰਤਦਾ ਨਹੀਂ ਆ ਉਹਨੂੰ ਬੱਚਾ ਬਣਾਉਣ ਵਾਸਤੇ, ਉਹ ਰਿਜ਼ਰਵ ਰੱਖਦਾ ਆ, ਕਿਉਂਕਿ ਉਹਨੂੰ ਉਹ 3-4 ਦਿਨ ਚੱਲਣ ਜੋਗਾ ਉਹਦਾ ਖੁਰਾਕ ਹੁੰਦੀ ਆ। ਜਿੱਦਾਂ ਜਿੱਦਾਂ ਉਹ ਬੱਚਾ ਐਕਟਿਵ ਹੁੰਦਾ ਆ, ਉਹ ਨਾੜੂਏ ਦੇ ਥਾਣੀ ਉਹ ਜਿਹੜੀ ਜਰਦੀ ਹੁੰਦੀ ਆ ਉਹਦੇ ਹੇਠਲੇ ਪਾਸੇ, ਝਿੱਲੀ ਦੇ ਅੰਦਰਲੇ ਪਾਸੇ, ਉਹਨੂੰ ਖਿੱਚ ਖਿੱਚ ਕੇ ਉਹ ਵਰਤੀ ਜਾਂਦਾ। ਜਿੱਦਾਂ ਊਂਠ ਆ ਜਿਹੜਾ, ਉਹ ਆਪਣੀ ਕੁਆਨ ਦੇ ਵਿੱਚ ਭਰਿਆ ਹੋਇਆ ਜਿਹੜੀ ਚਰਬੀ ਆ, ਉਹ ਕਈ ਚਿਰ ਉਹਨੂੰ ਵਰਤ ਕੇ ਜੀਂਦਾ ਰਹਿ ਸਕਦਾ ਬਿਨਾਂ ਖਾਧੇ ਤੋਂ। ਉਹ ਕੱਛੂ ਕੁੰਮੇ ਦੇ ਬੱਚੇ ਨੂੰ ਪਰਮਾਤਮਾ ਜਿਹੜੀ ਵਿਧੀ ਐਸੀ ਬਣਾਈ ਹੋਈ ਆ, ਉਹ ਉਹਨੂੰ ਉਸ ਜਰਦੀ ਦੇ ਨਾਲ ਉਹਦਾ ਹਿੱਸਾ ਜਿਹੜਾ ਕੁਝ ਥੋੜ੍ਹਾ ਜਿਹਾ ਰੱਖ ਕੇ ਬੱਚੇ ਨੂੰ ਬਣਾਉਣ 'ਚ ਨਹੀਂ ਵਰਤਦਾ, ਉਹਨੂੰ ਅਲੱਗ ਰੱਖ ਦਿੰਦਾ ਸੈਪਰੇਟ। ਤਾਂ ਉਹ ਫਿਰ ਬੱਚਾ ਉਹ ਜਰਦੀ ਨੂੰ ਖਿੱਚ ਖਿੱਚ ਕੇ ਉਹਦਾ ਐਨਰਜੀ ਲੈ ਕੇ ਉਹਦੇ ਤੋਂ ਪਲਦਾ ਤੇ ਉਹ ਬਾਹਰ ਨਿਕਲ ਆਉਂਦਾ ਰੇਤਾ ਤੋਂ। ਜਿੱਲੇ ਉਹ ਬਾਹਰ ਨਿਕਲ ਆਉਂਦਾ, ਜਿੰਨੇ ਚਿਰ ਨੂੰ ਉਹ ਜਰਦੀ ਮੁੱਕਦੀ ਆ ਤੇ ਜਿਹੜੀ ਥੱਲੇ ਵਾਲੀ ਝਿੱਲੀ ਹੁੰਦੀ ਉਹਦੀ, ਉਹ ਸੁੱਕ ਸੁੱਕ ਕੇ ਸਰੀਰ ਦੇ ਨਾਲ ਲੱਗਦੀ ਰਹਿੰਦੀ ਆ। ਉਹ ਜਰਦੀ ਮੁੱਕ ਜਾਂਦੀ ਆ ਤੇ ਥੱਲੇ ਵਾਲਾ ਜਿਹੜਾ ਥੱਲੇ ਵਾਲੀ ਸ਼ੀਟ ਹੁੰਦੀ ਆ ਜਿਹੜੀ ਥੱਲੇ ਚਿੱਟੀ ਜਿਹੀ ਲੱਗੀ ਜੋ ਪੀਲੇ ਰੰਗ ਦੀ ਹੋ ਜਾਂਦੀ ਬਾਅਦ 'ਚ, ਉਹ ਐਨ ਬਿਲਕੁਲ ਸੁੱਕ ਕੇ ਲੈਵਲ ਹੋ ਕੇ ਉਹ ਚਮੜੀ ਦਾ ਰੂਪ ਧਾਰਨ ਕਰ ਜਾਂਦੀ ਆ। ਵਾਹਿਗੁਰੂ ਵਾਹਿਗੁਰੂ। ਓਨੇ ਚਿਰ ਨੂੰ ਬੱਚਾ ਆਪਣੀ ਮਾਂ ਕੋਲ ਮਿਲ ਜਾਂਦਾ। ਦੇਖੋ ਵਾਹਿਗੁਰੂ ਦਾ ਵਿਧਾਨ ਦੇਖੋ। ਉਦਣ ਗਾਇਆ ਸੀ ਨਾ, ਉਡੈ ਊੜ ਆਵੇ ਸਹਿ ਕੋਸਾਂ ਤਿਸ ਪਾਛੈ ਬਚਰੇ ਛਰਿਆ। ਉਹ ਕੂੰਜਾਂ ਦੇ ਬੱਚੇ ਕਿਵੇਂ ਪਲਦੇ ਆ ਵਿਧੀ ਵਿਧਾਨ ਦੇ ਨਾਲ, ਤੇ ਇਧਰ ਕੱਛੂ ਕੁੰਮੀ ਦਾ ਬੱਚਾ ਕਿੱਦਾਂ ਪਲਦਾ। ਮਹਾਰਾਜ ਕਹਿੰਦੇ, ਕੁੰਮੀ ਜਲ ਮੈਂ ਤਨ ਤਿਸ ਬਾਹਰ ਪੰਕ ਕੀਰਤਨ ਨਾਹੇ, ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੇ। ਫਿਰ ਤੀਜੀ ਉਦਾਹਰਨ ਦੇ ਕੇ ਕਹਿੰਦੇ, ਪਾਥਰ ਕੀਟ ਗੁਪਤ ਹੋਏ ਰਹਤਾ ਤਾਂ ਚੋ ਮਾਰਗ ਨਾਹੇ, ਧੰਨਾ ਕਹੇ ਪੂਰਨ ਤਾਹੂ ਕੋ ਮਤ ਰੇ ਜੀਅ ਡਰਾਹੇ। ਉਹ ਭਾਈ ਪੱਥਰ ਵਿੱਚ ਜੀਵ ਪਾਇਆ ਹੋਇਆ ਆ, ਉਹਨੂੰ ਵੀ ਤਾਂ ਪਾਲਦਾ ਨਾ, ਉਹਨੂੰ ਪਾਲਦਾ। ਉਹ ਕਿਹੜਾ ਦੁਕਾਨਾਂ ਕਰਦਾ ਜਾਂ ਉਹ ਕਿਤੇ ਕੈਨੇਡਾ ਅਮਰੀਕਾ ਗਿਆ ਆ ਕਮਾਉਣ ਵਾਸਤੇ, ਪਰ ਉਹਨੂੰ ਵੀ ਤਾਂ ਰੋਟੀ ਦਿੰਦਾ ਨਾ। ਜਿੰਨੀ ਉਹਦੀ ਜੀਵਨ ਵਾ ਉਨੀ ਰੋਟੀ ਪਹਿਲਾਂ ਹੀ ਪਾ ਦਿੰਦਾ। ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਆਗੈ ਕਰ ਧਰਿਆ।
ਉਹਦਾ ਪਹਿਲਾਂ ਰਿਜ਼ਕ ਪਾਇਆ, ਪਹਿਲੋਂ ਦੇ ਤਾਂ ਰਿਜ਼ਕ ਸੰਬਾਹਾ, ਪਿੱਛੋਂ ਦੇ ਤਾਂ ਜੰਤੁ ਉਪਾਹਾ। ਉਹ ਕਹਿੰਦੇ ਪੱਥਰ ਵਿੱਚ ਜੀਵ ਜੰਤੂ ਪਾਇਆ, ਜਿਹੜਾ ਜੰਤੂ ਪੱਥਰ ਜੀਵ ਵਿੱਚ ਕੀੜਾ ਪਾਇਆ ਪੱਥਰ ਵਿੱਚ, ਉਹਨੂੰ ਵੀ ਤਾਂ ਪਾਲ ਰਿਹਾ ਨਾ, ਤਾਂ ਫਿਰ ਤੈਨੂੰ ਨਾ ਪਾਲੂਗਾ? ਤੈਨੂੰ ਤਾਂ ਕਿਰਤ ਕਰਨ ਵਾਸਤੇ ਦਿਮਾਗ ਦਿੱਤਾ, ਹੱਥ ਪੈਰ ਦਿੱਤੇ, ਤੈਨੂੰ ਸਭ ਕੁਝ ਦਿੱਤਾ, ਪਰ ਤੂੰ ਸਿਰਫ ਆਪਣੇ ਆਪ ਨੂੰ ਕਰਤਾ ਸਮਝਣ ਕਰਕੇ ਹੀ ਧੋਖਾ ਖਾ ਰਿਹਾ। ਤੂੰ ਸਮਝਦਾ ਵੀ ਮੈਂ ਕਰ ਰਿਹਾ, ਬਸ ਤੂੰ ਪਰਮਾਤਮਾ ਨੂੰ ਲਾਂਭੇ ਕਰ ਦਿੱਤਾ। ਉਹ ਪਰਮਾਤਮਾ ਕਹਿੰਦਾ ਤੂੰ ਫਿਕਰ ਨਾ ਕਰ, ਤੂੰ ਜ਼ਿਕਰ ਕਰ। ਜ਼ਿਕਰ ਮਤਲਬ ਉਹਦਾ ਚੇਤਾ ਕਰਨਾ। ਕਹਿੰਦੇ ਤੂੰ ਫਿਕਰ ਨਾ ਕਰ, ਤੂੰ ਜ਼ਿਕਰ ਕਰ। ਤੇ ਜੇ ਤੂੰ ਜ਼ਿਕਰ ਕਰੇਗਾ ਤਾਂ ਕਹਿੰਦੇ ਫਿਰ ਪਰਮਾਤਮਾ ਵਾਹਿਗੁਰੂ ਕਹਿੰਦਾ ਮੈਂ ਫਿਕਰ ਕਰਾਂਗਾ। ਜਿੱਲੇ ਮਨੁੱਖ ਕਹਿੰਦਾ ਨਹੀਂ ਮੈਂ ਫਿਕਰ ਕਰਨਾ, ਤਾਂ ਫਿਰ ਵਾਹਿਗੁਰੂ ਪਿੱਛੇ ਹੋ ਜਾਂਦਾ, ਕਹਿੰਦਾ ਜੇ ਤੂੰ ਫਿਕਰ ਕਰਨਾ ਤੂੰ ਹੀ ਫਿਕਰ ਕਰ ਲੈ ਹੁਣ ਆਪਣੀ ਰੋਜੀ ਰੋਟੀ ਦਾ, ਜੀਵਨ ਦਾ, ਫਿਰ ਮੈਂ ਰਹਿਣ ਦਿੰਦਾ। ਤਦੇ ਬੰਦਾ ਦੁਖੀ ਹੁੰਦਾ। ਸੋ ਉਹ ਸਾਰਿਆਂ ਦੇ ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ, ਉਹਨੇ ਹਰੇਕ ਦੇ ਸਿਰ ਦੇ ਉੱਤੇ ਰਿਜ਼ਕ ਪਾ ਕੇ ਭੇਜਿਆ। ਸੋ ਉਹਦੇ ਉੱਤੇ ਭਰੋਸਾ ਕਰਕੇ ਗੁਰੂ ਦੇ ਬਚਨਾਂ ਨੂੰ ਪਾਲੀਏ ਤੇ ਜਿੰਨਾ ਸਾਡਾ ਕੰਮ ਆ ਬੂਟੇ ਲਾਉਣੇ ਤੇ ਪਾਣੀ ਪਾਉਣਾ, ਫਲ ਫੁੱਲ ਉਹਨੇ ਲਾਉਣੇ ਆ। ਤਾਂ ਉਹਨੇ ਮਿਹਨਤ ਤਾਂ ਅਸੀਂ ਕਰਨੀ ਆ, ਪਰ ਫਲ ਉਹਨੇ ਲਾਉਣਾ ਆ। ਤੇ ਇਸ ਕਰਕੇ ਕਿਸੇ ਨੂੰ ਉਹ ਥੋੜ੍ਹੇ ਦੇ ਵਿੱਚ ਵੀ ਬਹੁਤ ਕੁਝ ਦੇ ਦਿੰਦਾ, ਕਿਸੇ ਨੂੰ ਬਹੁਤੇ ਕੁਝ ਦੇ ਵਿੱਚ ਵੀ ਗੁਜ਼ਾਰਾ ਹੀ ਕਰਾਉਂਦਾ ਆ। ਇਹ ਆਪਣੀ ਪਰਾਲਬਧ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।